ਪੰਜਾਬੀ ਰਿਸ਼ਤੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਨੋਟ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ। ਪਤਾ ਲੁਧਿਆਣਾ ਦੀ ਲੜਕੀ ਹੈ। ਕਾਸਟ ਇਹਨਾਂ ਦੀ ਅਰੋੜਾ ਖੱਤਰੀ ਹੈ ਜੀ। ਉਮਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ। ਕੱਦ ਕੁੜੀ ਦਾ ਪੰਜ ਫੁੱਟ ਦੋ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀਐਨਐਮ ਨਰਸਿੰਗ ਤਿੰਨ ਸਾਲ ਦੀ। ਕੰਮਕਾਰ ਹੈ ਜੀ, ਛੇ ਸਾਲ ਦਾ ਐਕਸਪੀਰੀਅੰਸ ਹੈ ਕੁੜੀ ਨੂੰ ਤੇ ਜੌਬ ਕਰ ਰਹੀ ਹੈ ਜੀ ਲੜਕੀ ਛੇ ਸਾਲ ਤੋਂ। ਲੜਕੀ ਤਲਾਕਸ਼ੁਦਾ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਦਾ ਹੋਵੇ। ਅਰੋੜਾ ਖੱਤਰੀ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ। ਇੰਡੀਆ ਦਾ ਨੰਬਰ ਤੇ ਕੈਨੇਡਾ ਦਾ ਨੰਬਰ ਪਰਿਵਾਰ ਦਾ ਦਿੱਤਾ ਹੋਇਆ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ ਦਿਓਲ, ਕੈਨੇਡਾ ਦੀ ਪੀਆਰ ਹੈ ਜੀ ਲੜਕੀ, ਪਤਾ ਲੁਧਿਆਣਾ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਕਰੀ ਹੈ ਜੀ ਲੜਕੀ ਨੇ ਬੈਚਲਰ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਕੈਨੇਡਾ ਦੇ ਵਿੱਚ। ਫੈਮਿਲੀ ਦੇ ਵਿੱਚ ਨੇ ਜੀ ਮਾਤਾ ਪਿਤਾ ਕੈਨੇਡਾ ਦੇ ਵਿੱਚ ਨੇ। ਲੜਕੀ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਦਾ, ਵੈਲ ਸੈਟਲ, ਬਰੈਂਪਟਨ ਦੇ ਵਿੱਚ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਸਿੱਧੀ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਣਜੀਤ ਸਿੰਘ, ਪਤਾ ਫਰੀਦਕੋਟ ਦਾ ਲੜਕਾ ਜੀ। ਕਾਸਟ ਇਹਨਾਂ ਦੀ ਨਾਈ ਸਿੱਖ ਹੈ, ਗੋਤ ਇਹਨਾਂ ਦਾ ਸੱਧਰ, ਉਮਰ ਮੁੰਡੇ ਦੀ ਅਠਾਈ ਸਾਲ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਕਰੀ ਇਹਨਾਂ ਨੇ ਗ੍ਰੈਜੂਏਸ਼ਨ। ਭੈਣਾਂ ਦੋ ਮੈਰਿਡ ਨੇ। ਕੰਮ ਕਾਰ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਕਲਰਕ ਦੀ ਸਿਵਲ ਹਸਪਤਾਲ ਦੇ ਵਿੱਚ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਦੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ ਜੀ। ਮੋਗਾ, ਮੁਕਤਸਰ, ਫਰੀਦਕੋਟ ਸਾਹਿਬ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਪਰਿਵਾਰ ਦਾ WhatsApp number ਦਿੱਤਾ ਗਿਆ ਜੀ ਕਾਲੀ ਪੱਟੀ ਦੇ ਵਿੱਚ, ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ ਜੀ ਰਿਸ਼ਤਾ। ਕਾਸਟ ਇਹਨਾਂ ਦੀ ਰਵਿਦਾਸੀਆ ਸਿੱਖ ਹੈ। ਉਮਰ ਬਾਈ ਗਿਆਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਜਨਮ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ। ਭੈਣ ਇਹਨਾਂ ਦੀ ਇੱਕ ਮੈਰਿਡ ਯੂਕੇ ਦੇ ਵਿੱਚ ਸੈਟਲ ਹੈ ਜੀ। ਪਿਤਾ ਇਹਨਾਂ ਦੇ ਆਰ ਐਮ ਪੀ ਡਾਕਟਰ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਬੀ ਡੀ ਐਸ ਡਾਕਟਰ ਹੈ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਡਾਕਟਰ ਹੋਵੇ ਜਾਂ doctor B H M S, B D S ਜਾਂ ਬੀ ਏ ਐਮ ਐਸ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਪੂਰੀ ਜਾਣਕਾਰੀ ਤੁਸੀਂ ਪਰਿਵਾਰ ਦੇ ਕੋਲੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਵੰਤ ਸਿੰਘ, ਪਤਾ ਜਲੰਧਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਅਰੋੜਾ, ਉਮਰ ਹੈ ਜੀ ਪੱਚੀ ਫਰਵਰੀ ਉੱਨੀ ਸੌ ਇਕਾਨਵੇਂ ਦੇ ਵਿੱਚ। ਕੱਦ ਮੁੰਡੇ ਦਾ ਪੰਜ ਫੁੱਟ ਛੇ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਆ। ਇੱਕ ਭਰਾ ਇਹਨਾਂ ਦਾ ਮੈਰਿਡ ਹੈ ਜੀ, ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ। ਪਿਤਾ ਦਾ ਨਾਮ ਹੈ ਜੀ ਦਵਿੰਦਰ ਸਿੰਘ, ਐਕਸਪਾਇਰ ਨੇ ਇਹਨਾਂ ਦੇ ਪਿਤਾ। ਮਾਤਾ ਦਵਿੰਦਰ ਕੌਰ ਜੀ।
ਕੰਮਕਾਰ ਹੈ ਜੀ ਮੁੰਡੇ ਦੀ ਆਟੋਮੋਬਾਈਲ ਰਿਪੇਅਰ ਦੀ ਆਪਣੀ ਸ਼ਾਪ ਹੈ ਜੀ ਤੇ ਨਾਲ ਇਹਨਾਂ ਦੀ ਟੀ ਸਟਾਲ ਹੈ। ਸੋ ਅਠਾਰਾਂ ਹਜ਼ਾਰ ਰੁਪਈਆ ਆਮਦਨ ਹੈ ਜੀ ਮਹੀਨੇ ਦੀ। ਆਪਣਾ ਘਰ ਪਰਿਵਾਰ ਹੈ ਜੀ ਜਲੰਧਰ ਸਿਟੀ ਦੇ ਵਿੱਚ ਇਹਨਾਂ ਦਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਸਿੰਪਲ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਸਰਦਾਰ ਹੈ ਜੀ, ਮੁੰਡਾ ਪੱਗ ਬੰਨ੍ਹਦਾ ਹੈ। ਪਤਾ ਜ਼ਿਲ੍ਹਾ ਲੁਧਿਆਣਾ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਢੀਂਡਸਾ। ਉਮਰ ਮੁੰਡੇ ਦੀ ਚੌਦਾਂ ਪੰਜ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਮੁੰਡੇ ਨੇ ਪਲੱਸ ਟੂ ਪਾਸ ਕਰੀ ਹੋਈ ਹੈ ਜੀ। ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਸੋ ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਡੇਢ ਕਿੱਲਾ ਜ਼ਮੀਨ ਹੈ ਤੇ ਯੂਰਪ ਕੰਟਰੀ ਦੇ ਵਿੱਚ ਮੁੰਡਾ ਜਾ ਕੇ ਆਇਆ ਜੀ। ਮੁੰਡੇ ਦਾ ਡਰਾਈਵਰੀ ਲਾਇਸੈਂਸ ਹੈ ਜੀ ਯੂਰਪ ਦਾ। ਸੋ ਆਪਣੀ ਟਰੈਵਲ ਟੈਕਸੀ ਹੈ ਜੀ ਇਹਨਾਂ ਦੀ। ਅੰਮ੍ਰਿਤਧਾਰੀ ਪਰਿਵਾਰ ਹੈ ਜੀ, ਬਹੁਤ ਵਧੀਆ ਘਰ ਪਰਿਵਾਰ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਨੇ ਆਈਲੈਟਸ ਕੀਤੀ ਹੋਵੇ, ਪੰਜ ਪੁਆਇੰਟ ਪੰਜ ਬੈਂਡ ਸਕੋਰ ਹੋਣ ਜੀ, ਜਾਂ ਫਿਰ ਨੈਨੀ ਦਾ ਕੋਰਸ ਕਰਿਆ ਹੋਵੇ ਜੀ, ਜਾਂ ਲੜਕੀ ਨੇ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਵੇ ਜੀ। ਪਰਿਵਾਰ ਦਾ WhatsApp number ਕਾਲੀ ਪੱਟੀ 'ਚ ਹੈ ਜੀ, WhatsApp ਰਾਹੀਂ ਤੁਸੀਂ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੋਇਆ ਜੀ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਕਰਦੀ ਹੈ, ਫਿਰ ਹੀ ਤੁਸੀਂ ਪਰਿਵਾਰ ਨਾਲ ਗੱਲ ਕਰਿਆ ਕਰੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।